ਪਹਿਲਾਂ ਕੀਤੀ ਮੈਂ ਮਜ਼ਦੂਰੀ ਨੀ ਭਾਬੀ ਮੇਰੀ ਸੀ ਮਜਬੂਰੀ, ਹੁਣ ਠੇਕੇਦਾਰ ਵੀ ਕਹਿੰਦਾ ਮੈਨੂੰ ਸ਼ੇਰ ਭਾਬੀਏ ਨੀ, ਲੈ ਬਣ ਗਿਆ ਰਾਜ ਮਿਸਤਰੀ ਤੇਰਾ ਦੇਰ ਭਾਬੀਏ ਨੀ। ਚਾਰ ਪੰਜ ਸਾਲ ਹੋ ਗਏ ਜੀ ਲਿਖਦਿਆਂ ਨੂੰ ਤੇ ਗਾਉਂਦਿਆਂ ਨੂੰ, ਤੇ ਪੜ੍ਹਾਈ ਮੇਰੀ ਸੱਤਵੀਂ ਤੱਕ ਹੈ ਜੀ। ਜਦੋਂ ਦਾ ਕੰਮ ਮਿਹਨਤ ਮਜ਼ਦੂਰੀ ਕਰਦੇ ਉਦੋਂ ਦਾ ਇਹ ਕੰਮ ਚੱਲਦਾ ਹੀ ਆਉਂਦਾ। ਕਿਸੇ ਵੇਲੇ ਦਿਹਾੜੀ ਨਹੀਂ ਮਿਲਦੀ, ਕਿਸੇ ਵੇਲੇ ਚਾਰ ਚਾਰ ਦਿਨ ਪੰਜ ਪੰਜ ਦਿਨ ਲੰਘ ਜਾਂਦੇ ਜੀ ਇਸ ਤਰ੍ਹਾਂ ਹੀ। ਚਾਰ ਸੌ ਰੁਪਈਆ ਤੇ ਵੇਖੋ ਜੀ, ਇੱਕ ਆਪਾਂ ਤੇ ਇੱਕ ਲਿਆਉਣ ਦੇ ਚੋਰ ਰਹੀਦਾ ਜੇ ਘਰ। ਕੋਈ ਆਹ ਚੀਜ਼ ਮੁੱਕ ਗਈ, ਕੋਈ ਉਹ ਚੀਜ਼ ਮੁੱਕ ਗਈ, ਇਹ ਚੀਜ਼ ਤੋਂ ਪਤਾ ਨਹੀਂ ਲੱਗਦਾ ਵੀ ਚਾਰ ਸੌ ਆਪਾਂ ਕਮਾਇਆ ਕਿ ਨਹੀਂ ਕਮਾਇਆ। ਦੂਜੇ ਦਿਨ ਪਤਾ ਲੱਗਦਾ ਵੀ ਕਮਾਉਣ ਚੱਲੇ ਆ। ਉਹ ਖਰੀਆਂ ਕਮਾ ਲੈ, ਉਹ ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ। ਤੇ ਮੈਂ ਰਾਤ ਨੂੰ ਉੱਚੀ ਉੱਚੀ ਗੀਤ ਬੋਲਦਾ ਰਹਿੰਦਾ। ਮੇਰੇ ਘਰ ਦੇ ਜਦੋਂ ਮੈਂ ਬਾਹਰ ਦਾ ਗੇਟ ਬੰਦ ਕਰ ਦਿੰਦਾ, ਫਿਰ ਮਜ਼ੇ ਨਾਲ ਗਾਣੇ ਬੋਲਦੇ ਰਹੀਦਾ ਉੱਚੀ ਉੱਚੀ, ਤੇ ਕਿਸੇ ਵੇਲੇ ਬਾਰਾਂ ਇੱਕ ਹੀ ਵੱਜ ਜਾਂਦਾ ਜੀ ਗੀਤ ਸੁਣਦਿਆਂ ਬੋਲਦਿਆਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Central Punjab TV ਦੇ ਨਾਲ। ਅੱਜ ਤੁਹਾਨੂੰ ਅਜਿਹੇ ਇੱਕ ਨੌਜਵਾਨ ਨਾਲ ਮਿਲਾਉਣੇ ਆ, ਅੰਮ੍ਰਿਤਸਰ ਦੇ ਮਾਨਾਵਾਲ ਦਾ ਰਹਿਣ ਵਾਲਾ ਨੌਜਵਾਨ ਬਲਜੀਤ ਸਿੰਘ, ਜਿਹੜਾ ਕਿ ਮਿਸਤਰੀਆਂ ਮਗਰ ਦਿਹਾੜੀ ਕਰਦਾ। ਆਪਣੇ ਇਸ ਨੌਜਵਾਨ ਦੀ ਆਵਾਜ਼ ਬਹੁਤ ਸੋਹਣੀ ਆ, ਇਹਦਾ ਸ਼ੌਂਕ ਇੱਕ ਵਧੀਆ ਕਲਾਕਾਰ ਬਣਦਾ, ਵਧੀਆ ਗਾਇਕ ਬਣਦਾ। ਆਓ ਬਲਜੀਤ ਨਾਲ ਗੱਲਬਾਤ ਕਰਦੇ ਆ, ਪੁੱਛੀਏ ਜ਼ਿੰਦਗੀ ਦੇ ਸਫ਼ਰ ਬਾਰੇ। ਬਲਜੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲਾਂ Central Punjab TV ਵਿੱਚ।
ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਲਜੀਤ ਜੀ, ਦਿਹਾੜੀ ਜਾਂਦੇ ਹੋ ਮਜ਼ਦੂਰਾਂ ਮਗਰ, ਮਿਸਤਰੀਆਂ ਮਗਰ, ਤੇ ਗਾਇਕੀ ਦਾ ਸ਼ੌਂਕ ਕਿਸ ਤਰ੍ਹਾਂ ਪਿਆ? ਕਿੰਨੇ ਲੰਮੇ ਸਮੇਂ ਤੋਂ ਗੀਤ ਲਿਖਦੇ ਆ ਰਹੇ ਹੋ, ਗੀਤ ਗਾ ਰਹੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ? ਤੇ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਨ ਤੋਂ ਪਹਿਲਾਂ ਆਪਣੀ ਮਿੱਠੀ ਆਵਾਜ਼ ਵਿੱਚ ਜਿਹੜਾ ਤੁਸੀਂ ਗੀਤ ਲਿਖਿਆ ਵਾ, ਉਹਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰਦੇ ਹੋ, ਉਸ ਤੋਂ ਬਾਅਦ ਅਸੀਂ ਗੱਲ- ਗੱਲਬਾਤ ਦਾ ਸਿਲਸਿਲਾ ਚਾਲੂ ਕਰਾਂਗੇ।
ਬਿਲਕੁਲ ਜੀ, ਉਹ ਗੀਤ ਮੇਰਾ ਰਾਜ ਮਿਸਤਰੀ ਜਿਹੜਾ ਤੁਹਾਡੇ ਨਾਲ ਦੋ ਬੋਲ ਸਾਂਝੇ ਕਰਦਾ ਉਹ ਗੀਤ। ਹੋ ਪਹਿਲਾਂ ਕੀਤੀ ਮੈਂ ਮਜ਼ਦੂਰੀ ਨੀ ਭਾਬੀ ਮੇਰੀ ਸੀ ਮਜਬੂਰੀ, ਪਹਿਲਾਂ ਕੀਤੀ ਮੈਂ ਮਜ਼ਦੂਰੀ ਨੀ ਭਾਬੀ ਮੇਰੀ ਸੀ ਮਜਬੂਰੀ, ਹੁਣ ਠੇਕੇਦਾਰ ਵੀ ਕਹਿੰਦਾ ਮੈਨੂੰ ਸ਼ੇਰ ਭਾਬੀਏ ਨੀ, ਲੈ ਬਣ ਗਿਆ ਰਾਜ ਮਿਸਤਰੀ ਤੇਰਾ ਦੇਰ ਭਾਬੀਏ ਨੀ, ਲੈ ਬਣ ਗਿਆ ਰਾਜ ਮਿਸਤਰੀ ਤੇਰਾ ਦੇਰ ਭਾਬੀਏ ਨੀ।
ਮੈਨੂੰ ਸੋ ਵੀ ਗੀਤ ਬਹੁਤ ਸੋਹਣਾ ਤੁਸੀਂ ਲਿਖਦੇ ਹੋ, ਇਹ ਜਿਹੜਾ ਗੀਤ ਆ ਤੁਸੀਂ ਆਪ ਲਿਖਿਆ ਵਾ, ਮਨ 'ਚ ਵਿਚਾਰ ਕਿਸ ਦਾ ਆਇਆ ਜਿਹੜੀਆਂ ਲਾਈਨਾਂ ਲਿਖਣ ਵਾਸਤੇ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਇਹ ਕਿਸ ਤਰ੍ਹਾਂ ਤੁਸੀਂ ਲਿਖਿਆ ਗੀਤ ਇਹ?
ਵੇਖੋ, ਗੀਤ ਲਿਖਣਾ ਕੋਈ ਮੈਂ ਸੋਚਾਂ ਤੇ ਔਖਾ ਕੰਮ ਨਹੀਂ ਹੈ, ਤੇ ਜੇ ਸੋਚਾਂ ਤੇ ਸੌਖਾ ਵੀ ਨਹੀਂ ਹੈ ਜੀ। ਇਹ ਗੀਤ ਨੂੰ ਜਦੋਂ ਤੁਸੀਂ ਆਪਣਾ ਸਥਾਈ ਅੰਤਰਾ ਲੈਂਦੇ ਜੇ ਨਾ ਗੀਤ ਦਾ, ਤੇ ਉਹ ਫਿਰ ਤੁਹਾਨੂੰ ਗੀਤ ਆਪਣੇ ਆਪ ਰਾਹ ਦਿੰਦਾ ਵੀ ਤੂੰ ਇੱਧਰ ਨੂੰ ਖ- ਗੀਤ ਨੂੰ ਲੈ ਕੇ ਜਾ। ਇਸ ਕਰਕੇ ਮੈਨੂੰ ਮਹਾਰਾਜ ਦੀ ਕਿਰਪਾ ਨਾਲ, ਗੁਰੂ ਮਹਾਰਾਜ ਦੀ ਕਿਰਪਾ ਐਸੀ ਹੋਈ ਕਿ ਮੈਨੂੰ ਹੌਲੀ ਹੌਲੀ ਲਿਖਣਾ ਆ ਗਿਆ।
ਤੇ ਮੈਨੂੰ ਦੱਸੋ ਬਲਜੀਤ, ਪੜ੍ਹੇ ਹੋ ਕਿੰਨੇ ਹੋ ਤੇ ਕਿੰਨਾ ਲੰਮਾ ਸਮਾਂ ਹੋ ਗਿਆ ਤੁਹਾਨੂੰ ਗੀਤ ਲਿਖਦਿਆਂ ਨੂੰ, ਗੀਤ ਗਾਉਂਦਿਆਂ ਨੂੰ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ?
ਮੈਨੂੰ ਮੇਰੇ ਹਿਸਾਬ ਨਾਲ ਚਾਰ ਪੰਜ ਸਾਲ ਹੋ ਗਏ ਜੀ ਲਿਖਦਿਆਂ ਨੂੰ ਤੇ ਗਾਉਂਦਿਆਂ ਨੂੰ, ਤੇ ਪੜ੍ਹਾਈ ਮੇਰੀ ਸੱਤਵੀਂ ਤੱਕ ਹੈ ਜੀ।
ਸੱਤਵੀਂ ਤੱਕ ਪੜ੍ਹੇ।
ਹਾਂਜੀ।
ਤੇ ਮੈਨੂੰ ਦੱਸੋ ਵੀ ਪਰਿਵਾਰ ਵਿੱਚ ਪਹਿਲਾਂ ਵੀ ਕੋਈ ਗੀਤ ਗਾਉਂਦਾ ਜਾਂ ਲਿਖਦਾ ਸੀ, ਤੁਹਾਡਾ ਮਨ ਕਿਸ ਤਰ੍ਹਾਂ ਪਿਆ, ਤੁਹਾਡਾ ਸ਼ੌਂਕ ਕਿਸ ਤਰ੍ਹਾਂ ਪਿਆ? ਕਿਉਂਕਿ ਮਜ਼ਦੂਰੀ ਕਰਨਾ ਅਸੀਂ ਦੇਖਿਆ ਵੀ ਸਾਈ ਦੇ ਲੇਬਰ ਇੱਟਾਂ ਚੁੱਕ ਕੇ ਅਹ, ਮਿਸਤਰੀ ਕੰਮ- ਮਿਸਤਰੀਆਂ ਮਗਰ ਬੰਦਾ ਥੱਕ ਥੁੱਕ ਜਾਂਦਾ ਵਾ, ਤੇ ਤੁਹਾਨੂੰ ਕਿਸ ਤਰ੍ਹਾਂ ਸ਼ੌਂਕ ਪਿਆ ਗਾਇਕੀ ਦਾ? ਪਰਿਵਾਰ 'ਚ ਪਹਿਲਾਂ ਹੈ ਸੀ ਗਾਉਂਦਾ ਕੋਈ?
ਪਰਿਵਾਰ ਦੇ ਵਿੱਚ ਸਾਡੇ ਕੋਈ ਵੀ ਨਹੀਂ ਸੀ ਜੀ ਗਾਇਕ, ਲਿਖਣਾ ਗਾਉਣਾ ਮਹਾਰਾਜ ਦੀ ਕਿਰਪਾ ਨਾਲ ਮੈਨੂੰ ਮਿਲਿਆ ਇਹ ਚੀਜ਼।
ਤੇ ਕਿਹਨੂੰ ਵੇਖ ਕੇ ਤੁਹਾਡਾ ਮਨ ਕ- ਮ- ਬਦਲਿਆ ਵਾ? ਕਿਹੜੇ ਗਾਇਕ ਨੂੰ ਵੇਖ ਕੇ ਤੁਹਾਡਾ ਮਨ ਸ਼ੌਂਕ ਬਣਿਆ ਵੀ ਯਾਰ ਗੀਤ ਗਾਏ ਜਾਂ ਜਾਂ ਸਿੰਗਰ ਬਣਿਆ ਜਾਵੇ? ਕਿਹਨੂੰ ਵੇਖ ਕੇ ਤੁਹਾਡਾ ਮਨ ਹੋਇਆ?
ਗੀਤ ਇੱਕ ਜੀ ਖਾਨ ਵੀਰਾ, ਇਹਦੇ ਗੀਤ ਮੈਨੂੰ ਬਹੁਤ ਸੋਹਣੇ ਲੱਗਦੇ ਜੀ, ਆਵਾਜ਼ ਇਹਨਾਂ ਦੀ ਬੁਲੰਦ ਆ। ਇੱਕ ਗੁਲਾਬ ਸਿੱਧੂ ਜੀ, ਬਾਗੀ ਵੀਰ, ਤੇ ਹੋਰ ਵੀ ਮੇਰੇ ਹਿਸਾਬ ਨਾਲ ਆਪਣੇ ਪੰਜਾਬ ਗਾਇਕਾਂ ਦਾ ਹੀ ਹੈ ਜੀ ਭਰਿਆ ਸਾਰਾ। ਮੇਰੇ ਲਈ ਤੇ ਜਿਹੜੇ ਛੋਟੇ ਛੋਟੇ ਬੱਚੇ ਗਾਉਂਦੇ ਆ ਉਹ ਵੀ ਮੇਰੇ ਲਈ ਉਸਤਾਦ ਆ ਜੀ।
ਮੈਨੂੰ ਇਸ ਉਸਤਾਦ ਦੀ ਗੱਲ ਕੀਤੀ ਹੈ, ਕਹਿੰਦੇ ਉਸਤਾਦ ਤੋਂ ਬਿਨਾਂ ਗਤੀ ਨਹੀਂ ਹੁੰਦੀ, ਜੇਕਰ ਉਸਤਾਦ ਨਾ ਹੋਵੇ ਤੇ ਬੰਦਾ ਚੰਗੇ ਮਕਾਮ ਤੱਕ ਨਹੀਂ ਹਾਸਲ ਹੋ ਸਕਦਾ। ਬਲਜੀਤ ਦਾ ਕੋਈ ਉਸਤਾਦ ਹੋਊਗਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕੀ ਨਾਂ ਕੀ ਆ, ਕਿੰਨੇ ਚਿਰ ਤੋਂ ਤੁਸੀਂ ਉਹਨਾਂ ਕੋਲ ਰਿਆਜ਼ ਕਰਦੇ ਆ ਰਹੇ ਹੋ, ਕਿੰਨੇ ਚਿਰ ਸਿੱਖਦੇ ਆ ਰਹੇ ਹੋ?
ਮੇਰਾ ਉਸਤਾਦ ਮਸਤਾਨ ਭੱਟੀ ਹੈ ਜੀ, ਪਿੰਡ ਗਰਵਾਲੀ ਤੋਂ, ਤੇ ਅਸੀਂ ਇਕੱਠੇ ਕੰਮ ਕਰਦੇ ਹਾਂ ਜੀ ਨਾਲ ਹੀ। ਉਹ ਮੇਰੇ ਤੋਂ ਡਰਦਾ ਹੁੰਦਾ ਹੈ ਕਿ ਤੂੰ ਮੇਰੇ ਗੀਤ ਨਾ ਚੋਰੀ ਕਰ ਲੈ, ਮੈਂ ਉਹ ਤੋਂ ਡਰਦਾ ਨਾ। ਫਿਰ ਅਸੀਂ ਹੌਲੀ ਹੌਲੀ ਸਾਡਾ ਮੇਲ ਹੋਇਆ ਤੇ ਇਸ ਤਰ੍ਹਾਂ ਕਰ ਕਰਕੇ ਫਿਰ ਉਹ ਕਹਿੰਦੇ ਵੀ ਆਪਾਂ ਇਹਨੂੰ ਗਾਂਹ ਲੈ ਕੇ ਜਾਈਏ ਕੰਮ ਨੂੰ, ਮਜ਼ੇ ਮਜ਼ੇ ਅਸੀਂ ਲੈ ਕੇ ਗਾਂਹ ਗਏ ਤੇ ਬਹੁਤ ਸੋਹਣਾ ਮੌਕਾ ਮਿਲਿਆ, ਸਾਡੇ ਗੀਤ ਹੋਏ ਤੇ ਪਰ ਉਹ ਚੰਗਾ ਰਿਸਪੌਂਸ ਮਿਲ ਗਿਆ ਗੀਤਾਂ ਨੂੰ, ਪਰ ਗਾਂਹ ਆਉਣ ਦਾ ਮੌਕਾ ਨਹੀਂ ਮਿਲਿਆ।
ਮੌਕਾ ਨਹੀਂ ਮਿਲਿਆ। ਤੇ ਮੈਨੂੰ ਇਸ ਵੀ ਬਲਜੀਤ ਕਿਉਂ ਨਹੀਂ ਮੌਕਾ ਮਿਲਿਆ ਅੱਜ ਤੱਕ? ਅਸੀਂ ਦੇਖਿਆ ਸੋਸ਼ਲ ਮੀਡੀਆ ਜ਼ਮਾਨਾ ਵਾ, ਅੱਜ ਕੱਲ੍ਹ ਹਰ ਕੋਈ ਸੋਸ਼ਲ ਮੀਡੀਆ ਤੇ ਐਕਟਿਵ ਆ, ਹਰ ਕੋਈ ਤਰੱਕੀ ਕਰ ਰਿਹਾ, ਪਰ ਬਲਜੀਤ ਕਿਉਂ ਨਹੀਂ ਅੱਜ ਤੱਕ ਅੱਗੇ ਆ ਸਕਿਆ? ਬਲਜੀਤ ਨੂੰ ਅੱਜ ਤੱਕ ਕਿਉਂ ਨਹੀਂ ਚੰਗਾ ਮੁਕਾਮ ਹਾਸਲ ਹੋ ਸਕਿਆ?
ਬਲਜੀਤ ਨੂੰ ਮੌਕਾ ਤਾਂ ਨਹੀਂ ਮਿਲਿਆ ਜੀ, ਇੱਕ ਤੇ ਸਾਡੀ ਮਿਹਨਤ ਮਜ਼ਦੂਰੀ, ਅਸੀਂ ਵਿਹਲੇ ਹੋਈਏ ਤੇ ਇਹ ਕੰਮ ਕਰੀਏ। ਮੇਰੇ ਹਿਸਾਬ ਨਾਲ ਕੋਈ ਦਿਨ ਹੋਊਗਾ ਜੇ ਕਦੇ ਸਾਡੀ ਘਰ ਛੁੱਟੀ ਹੋਊਗੀ ਜਾਂ ਮੱਸਿਆ ਤੇ ਹੋਈ ਦੀ ਛੁੱਟੀ ਸਾਡੀ, ਤੇ ਕਿਹੜਾ ਕੰਮ ਬਾਈ ਜੀ ਕਿੱਧਰ ਨੂੰ ਕਿੱਧਰ ਨੂੰ ਸਾਡਾ ਸੂਤਰ ਜਿਹਾ ਨਹੀਂ ਆਉਂਦਾ ਇਸ ਤਰ੍ਹਾਂ।
ਤੇ ਬਲਜੀਤ ਇਸ ਵੀ ਅੱਜ ਕੱਲ੍ਹ ਜਿਵੇਂ ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਬੜੀ ਸਖਤ ਹੋਈ ਆ, ਤੇ ਅਸੀਂ ਦੇਖਿਆ ਪੁਲਿਸ ਵੀ ਜਿਹੜੀ ਆ ਵੱਡੀ ਤਾਦਾਦ ਵਿੱਚ ਨਸ਼ਿਆਂ ਦੇ ਸੁਦਾਗਰਾਂ ਦੇ ਛਾਪੇ ਮਾਰ ਰਹੀ ਆ, ਪਰਚੇ ਦਰਜ ਕਰ ਰਹੀ ਆ। ਨੌਜਵਾਨ ਵੀ ਸਾਡੇ ਜਿਹੜੇ ਨੇ ਉਹ ਨਸ਼ਿਆਂ ਦੀ ਦਲਦਲ ਤੁਰੇ ਜਾ ਰਹੇ ਨੇ। ਕੋਈ ਨੌਜਵਾਨਾਂ ਉੱਤੇ ਜਾਂ ਨਸ਼ਿਆਂ ਉੱਤੇ ਗੀਤ ਲਿਖਿਆ ਵਾ, ਦਰਸ਼ਕਾਂ ਨੂੰ ਉਹ ਵੀ ਅੱਜ ਸਾਂਝਾ ਕਰਾਂਗੇ, ਤੇ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ ਗੀਤ ਲਿਖਣ ਦਾ?
ਬਿਲਕੁਲ ਜੀ ਬਿਲਕੁਲ, ਜਿਸ ਤਰ੍ਹਾਂ ਅੱਜ ਕੱਲ੍ਹ ਸਾਡੇ ਭਰਾ ਜਿਹੜੇ ਨਸ਼ੇ ਕਰ ਰਹੇ ਆ, ਐਡੀਆਂ ਸੋਹਣੀਆਂ ਸੋਹਣੀਆਂ ਸਿਹਤਾਂ ਵਾਲੇ, ਇੱਕ ਉਮੀਦ ਨਹੀਂ ਸੀ ਵੀ ਇਹ ਕਿਹੜੇ ਕੰਮ 'ਚ ਚੱਲ ਜਾਣਗੇ, ਹੌਲੀ ਹੌਲੀ ਨਸ਼ੇ ਦੇ ਵੱਲ ਜਾ ਰਹੇ ਆ, ਤੇ ਉਹਨਾਂ ਲਈ ਇੱਕ ਗੀਤ ਲਿਖਿਆ ਉਹਦੇ ਕਰਕੇ, ਇਹ ਨਸ਼ੇ ਵਾਲਿਆਂ ਦੇ ਕਰਕੇ ਲਿਖਿਆ ਜੀ, ਵੀਰਾਂ ਦੇ ਕਰਕੇ। ਉਹ ਹੈਗਾ, ਹੋ ਨਸ਼ੇ ਉੱਤੇ ਲੱਗਣੀ ਪਾਬੰਦੀ ਚਾਹੀਦੀ, ਆਹ ਰਾਜਨੀਤੀ ਆਪਾਂ ਨੂੰ ਨਾ ਗੰਦੀ ਚਾਹੀਦੀ। ਆਹ ਨਸ਼ੇ ਉੱਤੇ ਲੱਗਣੀ ਪਾਬੰਦੀ ਚਾਹੀਦੀ, ਆਹ ਰਾਜਨੀਤੀ ਆਪਾਂ ਨੂੰ ਨਾ ਗੰਦੀ ਚਾਹੀਦੀ। ਉਹ ਚੰਗਾ ਲੱਗਿਆ ਤਾਂ ਤੁਸੀਂ ਲਾਈਕ ਕਰਿਓ, ਦੋ ਬੋਲ ਬੋਲੂ ਆਮ ਜਾਗਵੰਤਰੀ। ਉਹ ਚੜ੍ਹਦੀ ਜਵਾਨੀ ਨਸ਼ਿਆਂ ਨੇ ਖਾ ਲਈ, ਤੇ ਕਿੱਥੇ ਜਾ ਕੇ ਬੈਠੇ ਸਾਡੇ ਮੁੱਖ ਮੰਤਰੀ। ਉਹ ਚੜ੍ਹਦੀ ਜਵਾਨੀ ਨਸ਼ਿਆਂ ਨੇ ਖਾ ਲਈ, ਤੇ ਹੱਥ ਕਿਉਂ ਨਹੀਂ ਪਾਉਂਦੇ ਸਾਡੇ ਮੁੱਖ ਮੰਤਰੀ।
ਵਾਹ ਜੀ ਵਾਹ। ਤੇ ਬਲਜੀਤ ਜੀ, ਹੁਣ ਤੱਕ ਕਿੰਨੇ ਗੀਤ ਲਿਖ ਚੁੱਕੇ ਹੋ? ਹਰ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਨਾਲ ਨਾਲ ਤੁਰੇ ਜਾਂਦੇ, ਨਾਲ ਨਾਲ ਗੱਲਬਾਤ ਕਰਦੇ ਹਾਂ। ਅ, ਕਿੰਨੇ ਗੀਤ ਲਿਖ ਚੁੱਕੇ ਹੋ ਹੁਣ ਤੱਕ? ਜਦੋਂ ਕਿਤੇ ਦਿਹਾੜੀ ਲਾਉਣ ਜਾਂਦੇ ਹੋ, ਉੱਥੇ ਵੀ ਕਿੰਨੀ ਕੁ ਮਹਿਫਲ ਲੱਗ ਜਾਂਦੀ ਹੈ? ਤੁਹਾਡੇ ਜਿਹੜੇ ਨਾਲ ਦੇ ਸਾਥੀ ਹੁੰਦੇ ਨੇ ਕਿੰਨੀ ਕੁ ਫਰਮਾਇਸ਼ਾਂ ਕਰਦੇ ਨੇ ਵੀ ਬਲਜੀਤ ਰੋਟੀ ਦਾ ਸਮਾਂ ਹੋ ਗਿਆ ਯਾਰ, ਗੀਤ ਸਾਂਝਾ ਕਰਦੇ ਹੋ, ਤੇਰਾ ਗੀਤ ਸੁਣਨ ਨੂੰ ਬੜਾ ਜੀ ਕਰਦਾ?
ਗੀਤ ਤੇ ਮੈਂ ਕਾਫੀ ਲਿਖ ਚੁੱਕਿਆ ਹਾਂ ਤੇ ਗੀਤ ਮੇਰੇ ਕੋਲ ਸਭ ਰੈਡੀ ਪਏ ਨੇ, ਤੇ ਜਦੋਂ ਕਿਤੇ ਕੰਮ ਕੁੰਮ ਤੇ ਹੋਈਏ ਤੇ ਇਸ ਤਰ੍ਹਾਂ ਵੀਰ ਸਲਾਹ ਕਰਦੇ ਵੀ ਇਹਦੇ ਕੋਲ ਗਾਣਾ ਸੁਣੋ ਇੱਕ ਅੱਧਾ, ਇਹਨੂੰ ਸੁਣਾਉਣੇ ਤੇ ਇਹਦੇ ਕੋਲ ਸੁਣਦੇ ਆ। ਤੇ ਕਿਸੇ ਵੇਲੇ ਰੋਟੀ ਖਾਂਦੇ ਖਾਂਦੇ ਆ ਉਹਨਾਂ ਨੂੰ ਗਾਣਾ ਵੀ ਰੋਟੀ ਤੇ ਸੁਣਾ ਦਈਦਾ।
ਅੱਛਾ।
ਸੁਣਾ ਉਹਨਾਂ ਨੂੰ ਫਿਰ ਮੈਂ ਗੁਲਾਬ ਸਿੱਧੂ ਜੀ ਦਾ ਗੀਤ ਸੁਣਾਉਣਾ ਜੀ, ਗੁਲਾਬ ਸਿੰਘ ਜੀ ਦਾ, ਉਹਦਾ ਗੀਤ ਬੜਾ ਸੋਹਣਾ। ਉਹ ਖਰੀਆਂ ਕਮਾ ਲੈ, ਉਹ ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਉਹ ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ, ਉਹ ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ।
ਵਾਹ ਜੀ ਵਾਹ, ਬਹੁਤ ਸੋਹਣੀ ਗੱਲਬਾਤ ਕੀਤੀ ਹੈ ਵੀ ਖਰੇ ਬੰਦਿਆ ਖਾਣੀਆਂ ਤੂੰ ਦੋ ਰੋਟੀਆਂ, ਬਿਲਕੁਲ ਬਹੁਤ ਸੋਹਣੀ ਗੱਲ।
ਹਾਂਜੀ ਹਾਂਜੀ ਬਿਲਕੁਲ।
ਤੇ ਮੈਨੂੰ ਇਸ ਤੋਂ ਵੀ ਬਲਜੀਤ, ਪਰਿਵਾਰਕ ਮੈਂਬਰਾਂ ਦੀ ਕਿੰਨੀ ਸਪੋਰਟ ਆ, ਪਿੰਡ ਵਾਸੀਆਂ ਦੀ ਕਿੰਨੀ ਸਪੋਰਟ ਆ, ਪਿੰਡ ਮਾਨਾ ਵਾਲੇ ਦੀ ਕਿੰਨੀ ਸਪੋਰਟ ਆ, ਕਿੰਨਾ ਕੁ ਉਹਨਾਂ ਨੂੰ ਫਖਰ ਹੁੰਦਾ ਵੀ ਯਾਰ ਸਾਡੇ ਪਿੰਡ ਦਾ ਜਿਹੜਾ ਬਲਜੀਤ ਹੈ, ਭਾਵੇਂ ਦਿਹਾੜੀ ਕਰਦਾ, ਮਿਸਤਰੀ ਮਰ ਜਾਂਦਾ, ਪਰ ਆਵਾਜ਼ ਬਹੁਤ ਸੋਹਣੀ ਆ, ਕਲਾਕਾਰ ਬਹੁਤ ਵਧੀਆ ਵਾ, ਕਿੰਨੇ ਕੁ ਸਪੋਰਟ ਕਰਦੇ ਪਿੰਡ ਵਾਸੀ?
ਪਿੰਡ ਵਾਸੀ ਬਹੁਤ ਜ਼ਿਆਦਾ ਸਪੋਰਟ ਕਰਦੇ, ਜੇ ਕੁਝ ਚੁਣਿੰਦੇ ਲੋਕ ਮਜ਼ਾਕ ਵੀ ਕਰਦੇ ਆ ਜੀ ਵੀ ਇਹਦਾ ਕੀ ਬਣਨਾ, ਇਹ ਐਵੇਂ ਹੀ ਭੱਜ ਨੱਠ ਕਰੀ ਜਾਂਦਾ, ਕਹਿੰਦਾ ਇਸ ਤਰ੍ਹਾਂ ਹੀ ਇਹਨਾਂ ਨੇ ਦਿਹਾੜੀ ਕਰਨੀ ਆ। ਤੇ ਕੁਝ ਸ਼ਖਸ ਇਹੋ ਜਿਹੇ ਹੈਗੇ ਪੰਜਾਬ ਪਿੰਡ ਦੇ ਵਿੱਚ ਕਿ ਜਿਹੜੇ ਬਹੁਤ ਸਪੋਰਟ ਕਰਦੇ ਮੇਰੀ।
ਤੇ ਕਦੀ ਸੋਚਿਆ ਸੀ ਬਲਜੀਤ ਇਸ ਤਰ੍ਹਾਂ ਟੀਵੀ ਚੈਨਲਾਂ ਵਾਲੇ ਆਉਣਗੇ, ਇੰਟਰਵਿਊ ਕਰਨਗੇ? ਕਦੀ ਸੋਚਿਆ ਸੀ ਇਹ ਚੀਜ਼ ਨੂੰ ਲੈ ਕੇ?
ਕਦੀ ਵੀ ਨਹੀਂ ਸੋਚਿਆ ਜੀ, ਇਹ ਚੀਜ਼ ਤੇ ਸੋਚੀ ਨਹੀਂ, ਤੇ ਇਹ ਚੀਜ਼ ਨੂੰ ਕਦੀ ਵੀ ਨਹੀਂ ਸੋਚਿਆ। ਸਭ ਕੁਝ ਕਰਨ ਵਾਲਾ ਉਹ ਨੀਲੀ ਛੱਤ ਵਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਹੈ, ਜਿਨ੍ਹਾਂ ਦੀ ਬਦੌਲਤ ਅੱਜ ਤੁਸੀਂ ਮੇਰੇ ਕੋਲ ਪਹੁੰਚੇ ਜੇ ਨਿਮਾਣੇ ਕੋਲ।
ਤੇ ਕਿੰਨਾ ਕੁ ਚੰਗਾ ਲੱਗਦਾ ਜਦੋਂ ਪਰਿਵਾਰ ਨੂੰ ਦੱਸਿਆ ਵੀ ਟੀਵੀ ਚੈਨਲਾਂ ਵਾਲੇ ਆ ਰਹੇ ਨੇ, ਮੇਰੇ ਇੰਟਰਵਿਊ ਕਰਨ ਵਾਸਤੇ ਆਏ ਨੇ? ਰਾਤ ਨੂੰ ਨੀਂਦ ਆਈ ਕਿ ਨਹੀਂ ਆਈ ਉਸ ਟਾਈਮ ਦੇ ਸਮੇਂ?
ਨਹੀਂ ਨਹੀਂ ਜੀ, ਮੈਂ ਤੇ ਜਾਗਦਾ ਰਿਹਾ ਤੇ ਮੈਂ ਰਾਤ ਨੂੰ ਉੱਚੀ ਉੱਚੀ ਗੀਤ ਬੋਲਦਾ ਰਹਿੰਦਾ। ਮੇਰੇ ਘਰ ਦੇ ਜਦੋਂ ਮੈਂ ਬਾਹਰ ਦਾ ਗੇਟ ਬੰਦ ਕਰ ਦੇਣਾ, ਫਿਰ ਮਜ਼ੇ ਨਾਲ ਗਾਣੇ ਬੋਲਦੇ ਰਹੀਦਾ ਉੱਚੀ ਉੱਚੀ, ਤੇ ਕਿਸੇ ਵੇਲੇ ਬਾਰਾਂ ਇੱਕ ਹੀ ਵੱਜ ਜਾਂਦਾ ਜੀ ਗੀਤ ਸੁਣਦਿਆਂ ਬੋਲਦਿਆਂ। ਬਹੁਤ ਮਜ਼ਾ ਆਉਂਦਾ ਜੀ ਇਹ ਕੰਮ 'ਚ।
ਬਲਜੀਤ, ਮੈਨੂੰ ਦੱਸੋ ਵੀ ਜਿੱਥੇ ਗਾਇਕੀ ਦਾ ਸ਼ੌਂਕ ਤੁਹਾਨੂੰ ਪਿਆ ਵਾ, ਨਾਲ ਤੁਸੀਂ ਦਿਹਾੜੀ ਕਰਦੇ ਹੋ, ਮਜ਼ਦੂਰੀ ਵੀ ਕਰਦੇ ਹੋ, ਤੇ ਕਦੀ ਇਸ ਤਰ੍ਹਾਂ ਹੋਇਆ ਵੀ ਕਈ ਵਾਰੀ ਘਰੋਂ ਦਿਹਾੜੀ ਕਰਨ ਜਾਇਓ ਜਾਂਦੇ ਹੋਏ ਤੇ ਦਿਹਾੜੀ ਨਾ ਲੱਗਦੀ ਹੋਵੇ, ਕਈ ਵਾਰੀ ਸਾਈ ਸਾਈ ਦਿਹਾੜੀ ਬਹਿ ਕੇ ਵਾਪਸ ਆ ਜਾਂਦਾ, ਕਦੀ ਹੋਇਆ ਤੁਹਾਡੇ ਇਸ ਤਰ੍ਹਾਂ?
ਬੜੀ ਵਾਰੀ ਹੋਇਆ ਜੀ, ਇਹ ਚੀਜ਼ ਤਾਂ ਹੁੰਦੀ ਰਹਿੰਦੀ ਹੈ ਜੀ। ਜਦੋਂ ਦਾ ਕੰਮ ਮਿਹਨਤ ਮਜ਼ਦੂਰੀ ਕਰਦੇ ਉਦੋਂ ਦਾ ਇਹ ਕੰਮ ਚੱਲਦਾ ਹੀ ਆਉਂਦਾ। ਕਿਸੇ ਵੇਲੇ ਦਿਹਾੜੀ ਨਹੀਂ ਮਿਲਦੀ, ਕਿਸੇ ਵੇਲੇ ਚਾਰ ਚਾਰ ਦਿਨ ਪੰਜ ਪੰਜ ਦਿਨ ਲੰਘ ਜਾਂਦੇ ਜੀ ਇਸ ਤਰ੍ਹਾਂ ਹੀ। ਤੇ ਫਿਰ ਜਿਹੜੀ ਇੱਕ ਅੱਧੀ ਦਿਹਾੜੀ ਮਿਲੀ ਹੁੰਦੀ ਉਹਨੂੰ ਭੋਰ ਭੋਰ ਕੇ ਖਾਈ ਜਾਈਦਾ ਜੀ।
ਕਿੰਨੀ ਕੁ ਦਿਹਾੜੀ ਮਿਲਦੀ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਜਿਵੇਂ ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ ਵਾ, ਕਿੰਨੀ ਕੁ ਦਿਹਾੜੀ ਤੁਹਾਨੂੰ ਮਿਲ ਜਾਂਦੀ ਹੁਣ ਤੱਕ?
ਦਿਹਾੜੀ ਕੁਝ ਚਾਰ ਕੁ ਸੌ ਰੁਪਈਆ ਦਿੰਦੇ ਜੇ ਮੈਨੂੰ।
ਪਰ ਕੀ ਲੱਗਦਾ ਵੀ ਚਾਰ ਸੌ ਰੁਪਏ ਦੇ ਨਾਲ ਗੁਜ਼ਾਰਾ ਹੋ ਜਾਂਦਾ? ਅੱਜ ਕੱਲ੍ਹ ਅਸੀਂ ਦੇਖਿਆ ਜਿਹੜੇ ਲੇਬਰ ਦੇ ਜਾਂਦੇ ਨੇ, ਜਿਹੜੇ ਖਾਸ ਕਰਕੇ ਅ, ਪ੍ਰਵਾਸੀ ਨੇ, ਅਸੀਂ ਦੇਖਿਆ ਜ਼ਿਆਦਾਤਰ ਉਹ ਮਜ਼ਦੂਰ, ਉਹ ਜ਼ਿਆਦਾਤਰ ਛੇ ਸੌ ਰੁਪਏ ਦਿਹਾੜੀ ਉਹਨਾਂ ਦੀ ਚੱਲਦੀ ਹੈ, ਛੇ ਸੌ ਘੱਟ ਲੈਂਦੇ ਨਹੀਂ ਆ। ਮਿਸਤਰੀਆਂ ਦੀ ਸੱਤ ਅੱਠ ਸੌ ਇੰਨੀ ਕੁ ਦਿਹਾੜੀ ਹੋਊਗੀ, ਪਰ ਲੇਬਰ ਦੀ ਮਜ਼ਦੂਰ ਦੀ ਦਿਹਾੜੀ ਨਹੀਂ, ਫਿਰ ਤੁਸੀਂ ਚਾਰ ਸੌ ਦਿਹਾੜੀ ਕੰਮ ਕਰਦੇ ਹੋ।
ਵੇਖੋ ਜੀ, ਜੇ ਮੈਂ ਹੋਰ ਕੋਈ ਕੰਮ ਕਰਾਂ ਤੇ ਮੇਰਾ ਰੁਜ਼ਗਾਰ ਵੀ ਨਹੀਂ ਹੈਗਾ, ਤੇ ਜੇ ਮੈਂ ਇਹ ਕੰਮ 'ਚ ਪਿਆ ਤੇ ਚਲੋ ਮੇਰੀ ਚਾਰ ਸੌ ਵੀ ਆਈ ਜਾਵੇ ਤੇ ਉਹ ਵੀ ਚੰਗੀ ਹੈ ਜੀ।
ਤੇ ਪੈਸੇ ਆਉਂਦੇ ਨੇ ਜਦੋਂ ਘਰੇ, ਖਰਚੇ ਕਿਸੇ ਦੇ ਉੱਥੇ ਜਾਂਦੇ ਜਾਂ ਸਮਾਂ ਲੱਗਦਾ ਖਰਚਣ ਲੱਗਿਆ ਪੈਸੇ ਚਾਰ ਸੌ ਰੁਪਇਆ?
ਚਾਰ ਸੌ ਰੁਪਈਆ ਤੇ ਵੇਖੋ ਜੀ, ਇੱਕ ਆਪਾਂ ਤੇ ਇੱਕ ਲਿਆਉਣ ਦੇ ਚੋਰ ਰਹੀਦਾ ਜੇ ਘਰ, ਕੋਈ ਆਹ ਚੀਜ਼ ਮੁੱਕ ਗਈ, ਕੋਈ ਉਹ ਚੀਜ਼ ਮੁੱਕ ਗਈ। ਇਹ ਚੀਜ਼ ਤੋਂ ਪਤਾ ਨਹੀਂ ਲੱਗਦਾ ਵੀ ਚਾਰ ਸੌ ਆਪਾਂ ਕਮਾਇਆ ਕਿ ਨਹੀਂ ਕਮਾਇਆ, ਦੂਜੇ ਦਿਨ ਪਤਾ ਲੱਗਦਾ ਵੀ ਕਮਾਉਣ ਚੱਲੇ ਆ।
ਤੇ ਮੈਨੂੰ ਦੱਸੋ ਵੀ ਬਲਜੀਤ, ਜਿੱਥੇ ਕੰਮ ਕਰਦੇ ਹੋ, ਸਾਈਡ ਦੇ ਉੱਤੇ ਜਿਹੜੀ ਜਗ੍ਹਾ ਤੇ ਕੰਮ ਕਰਦੇ ਹੋ, ਕਦੀ ਮਾਲਕ ਮਕਾਨ ਨੇ ਜਾਂ ਜਿੱਥੇ ਕੰਮ ਲੇਬਰ ਦਾ ਕਰਦੇ ਹੋ, ਉਹਦੀਆਂ ਫਰਮਾਇਸ਼ਾਂ ਹੋਣ ਵੀ ਯਾਰ ਮੁੰਡਾ ਦਿਹਾੜੀ ਕਰੀ ਜਾਂਦਾ, ਨਾਲ ਨਾਲ ਗਾਉਂਦਾ ਵੀ ਹੈ, ਇਹਦੀ ਆਵਾਜ਼ ਵੀ ਚੰਗੀ ਆ, ਕਦੀ ਫਰਮਾਇਸ਼ ਹੋਈ ਕਦੀ ਇਸ ਤਰ੍ਹਾਂ ਦੀ?
ਹਾਂਜੀ ਹਾਂਜੀ, ਬਹੁਤ ਵਾਰੀ ਜੀ। ਜਿੱਥੇ ਕੰਮ ਤੇ ਜਾਈਦਾ ਪਹਿਲਾਂ ਦੱਸ ਦਈਦਾ ਜੀ ਆਪਾਂ ਗਾਉਂਦੇ ਵੀ ਜੀ, ਆਪਾਂ ਨੂੰ ਡੱਕਿਓ ਨਾ। ਅਸੀਂ ਕੰਮ ਕਰਨ ਲੱਗਿਆ ਦੋ ਤਿੰਨ ਲਾਈਨਾਂ ਬੋਲਣੀਆਂ ਵੀ, ਉਹ ਕਹਿੰਦੇ ਕੋਈ ਗੱਲ ਨਹੀਂ ਬੋਲ ਤੂੰ, ਅਸੀਂ ਤੇਰੀ ਸਪੋਰਟ ਕਰਾਂਗੇ ਬੋਲ। ਉਹਨਾਂ ਵੱਲੋਂ ਬਹੁਤ ਪਿਆਰ ਮਿਲਦਾ ਜੀ।
ਤੇ ਫਿਰ ਕਿਹੜਾ ਗੀਤ ਕਿਉਂ ਸੁਣਾਉਂਦੇ ਹੋ ਦਰਸ਼ਕਾਂ ਨੂੰ, ਉਹ ਵੀ ਸਾਂਝਾ ਕਰਦੇ ਜਦੋਂ ਮਾਲਕ ਕਹਿੰਦੇ ਜਾਂ ਮਿਸਤਰੀ ਕਹਿੰਦੇ ਨੇ, ਉਦੋਂ ਫਿਰ ਕਿਹੜਾ ਗੀਤ ਬਲਜੀਤ ਜਿਹੜਾ ਵਾ ਸਾਂਝੀ ਕਰਦਾ ਵਾ?
ਉਹਨਾਂ ਨਾਲ ਗੀਤ ਇਹ ਆਪਣਾ ਬਾਗੀ ਵੀਰ ਦਾ ਬੜਾ ਸੋਹਣਾ ਗੀਤ, ਉਹ ਗੀਤ ਹੈਗਾ ਜੀ, ਹੋ ਬਾਪੂ ਤੇਰਾ ਟੌਟ ਰਕਾਨੇ ਹੈ ਜੱਟ ਨੂੰ ਦਵੇ ਡਰਾਵੇ, ਹੋ ਵੀਰ ਤੇਰਿਆਂ ਨੂੰ ਖੁੱਲਾ ਸੱਦਾ ਨੀ ਹੱਥ ਗੱਭਰੂ ਨੂੰ ਪਾਵੇ, ਓ ਤੂੰ ਸੁੱਖ ਲਾ ਕੋਈ ਦੇਗ ਮੁੰਡਾ ਨਾ ਲਾਜ ਲਾਜ ਤੇ ਚਾੜੇ ਨੀ ਟਿੱਲਾਂ ਘੁੰਮਣਗੀਆਂ, ਓ ਤੇਰੇ ਪਿੰਡ ਦਿਵਾਲੇ ਨੀ ਇੱਲਾਂ ਘੁੰਮਣਗੀਆਂ, ਓ ਤੇਰੇ ਪਿੰਡ ਦਿਵਾਲੇ।
ਵਾਹ ਜੀ ਵਾਹ। ਬਿਲਕੁਲ ਜੀ, ਇਹ ਨੌਜਵਾਨ ਆ ਬਲਜੀਤ ਸਿੰਘ, ਭਾਵੇਂ ਨੌਜਵਾਨ ਪੜ੍ਹਿਆ ਲਿਖਿਆ ਨਹੀਂ ਬਹੁਤਾ, ਸੱਤਵੀਂ ਪਾਸ ਆ, ਪਰ ਫਿਰ ਵੀ ਇਹਨੂੰ ਸ਼ੌਂਕ ਆ ਗਾਇਕ ਦਾ, ਗੀਤ ਗਾ, ਚੰਗਾ ਕਲਾਕਾਰ ਬਣਦਾ, ਖੁਦ ਗੀਤ ਲਿਖਦਾ ਤੇ ਖੁਦ ਹੀ ਗਾਉਂਦਾ ਵਾ, ਤੁਸੀਂ ਦੇਖ ਸਕਦੇ ਹੋ। ਤੇ ਦਿਹਾੜੀ ਕਰਦਾ, ਚਾਰ ਸੌ ਰੁਪਏ ਦਿਹਾੜੀ ਦੇ ਨਾਲ ਪਰਿਵਾਰ ਦਾ ਗੁਜ਼ਾਰਾ ਕਰਦਾ, ਪਰ ਫਿਰ ਵੀ ਉਸ ਰੱਬ ਦੀ ਰਜ਼ਾ ਵਿੱਚ ਰਹਿਣ ਵਾਲਾ ਖੁਸ਼ ਆ ਅਤੇ ਇਹਦਾ ਕਹਿਣਾ ਵੀ ਪਰਮਾਤਮਾ ਨੇ ਜਿਸ ਤਰ੍ਹਾਂ ਦਾ ਬਣਾਇਆ ਬਹੁਤ ਸੋਹਣਾ ਬਣਾਇਆ। ਅਤੇ ਗਾਇਕੀ ਦਾ ਜਿਹੜਾ ਕਿ ਸ਼ੌਂਕ ਆ ਵੀ ਪਿੰਡ ਦਾ ਨਾਂ ਰੋਸ਼ਨ ਕਰਾਂ, ਪਿੰਡ ਮਾਨਾ ਵਾਲੇ ਦਾ, ਪਰ ਤੁਹਾਡੇ ਸਾਥ ਦੀ ਲੋੜ ਹੈ ਦਰਸ਼ਕੋ, ਸਪੋਰਟ ਜ਼ਰੂਰ ਕਰਿਓ ਇਸ ਨੌਜਵਾਨ ਨੂੰ ਤਾਂ ਜੋ ਕਿ ਵਧੀਆ ਕਲਾਕਾਰ ਬਣ ਸਕੇ। ਬਲਜੀਤ, ਜਾਂਦੇ ਜਾਂਦੇ ਕੋਈ ਦਰਸ਼ਕਾਂ ਨਾਲ ਕੋਈ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ, ਕੀ ਅਪੀਲ ਕਰਨਾ ਚਾਹੋਗੇ ਸਾਡੇ ਜਿਹੜੇ ਦਰਸ਼ਕ ਨੇ, ਰੱਬ ਕੇ ਸਰੋਤੇ ਨੇ, ਕੀ ਕਹਿਣਾ ਚਾਹੋਗੇ?
ਮੇਰਾ ਦਰਸ਼ਕਾਂ ਨੂੰ ਇਹੀ ਸੁਨੇਹਾ ਹੈ ਕਿ ਬਾਈ ਦੀ ਸਪੋਰਟ ਕਰੋ, ਇੱਕ ਮੌਕਾ ਦੇ ਕੇ ਵੇਖੋ ਮੈਨੂੰ। ਤੁਸੀਂ ਹਰ ਕਿਸੇ ਨੂੰ ਮੌਕਾ ਦਿੰਦੇ ਜੇ ਇੱਥੇ, ਇੱਕ ਵਾਰੀ ਮੈਨੂੰ ਵੀ ਮੌਕਾ ਦਿਓ ਜ਼ਰੂਰ, ਕਿਉਂਕਿ ਤੁਹਾਡਾ ਮੌਕਾ ਦੇਣਾ ਬਣਦਾ ਵੀ ਤੁਹਾਡੇ ਛੋਟੇ ਭਰਾ ਨੂੰ, ਇੱਕ ਵਾਰੀ ਜ਼ਰੂਰ ਮੌਕਾ ਦਿਓ।
ਬਲਜੀਤ, ਹੋਰ ਜਾਂਦੇ ਜਾਂਦੇ ਕੋਈ ਗੀਤ ਜਾਂ ਜਿਹੜਾ ਤੁਹਾਡੇ ਦਿਲ ਦੇ ਬਹੁਤ ਕਰੀਬ ਹੋਵੇ, ਉਹਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਸਾਡੇ ਦਰਸ਼ਕਾਂ ਲਈ।
ਹਾਂਜੀ ਜ਼ਰੂਰ ਜੀ, ਉਹ ਗੀਤ ਹੈਗਾ ਸਰਦੂਲ ਸਿਕੰਦਰ ਦਾ। ਉਹ ਕਦੇ ਉਸ ਪੈਰ ਥੱਲੇ, ਕਦੇ ਉਸ ਪੈਰ ਥੱਲੇ, ਕਦੇ ਉਸ ਪੈਰ ਥੱਲੇ, ਕਦੇ ਉਸ ਪੈਰ ਥੱਲੇ, ਉਹ ਕਾਹਤੋਂ ਠੋਕਰਾਂ ਤੂੰ ਮਾਰੇ, ਅੱਗੇ ਬੜੇ ਦੁੱਖ ਝੱਲੇ, ਨੀ ਮਰ ਮੁੱਕਿਆ ਤੋਂ ਜੀਣ ਦੇ ਸਵਾਲ ਪੁੱਛਦੀ ਐ ਨੀ ਤੂੰ ਜਾਣ ਜਾਣ ਕੇ, ਨੀ ਤੂੰ ਜਾਣ ਜਾਣ ਕੇ, ਉਹ ਪੱਤ ਝੜਾਂ ਵਿੱਚ ਪੱਤਿਆਂ ਦਾ ਹਾਲ ਪੁੱਛਦੀ ਐ ਨੀ ਤੂੰ ਜਾਣ ਜਾਣ ਕੇ, ਨੀ ਤੂੰ ਜਾਣ ਜਾਣ ਕੇ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਬਲਜੀਤ ਸਿੰਘ ਦੇ ਨਾਲ, ਜਿਹੜਾ ਕਿ ਪਿੰਡ ਮਾਨਾਵਾਲਾ ਦਾ ਰਹਿਣ ਵਾਲਾ ਵਾ, ਜਿੱਥੇ ਕਿ ਮਜ਼ਦਾਰੀ ਅ, ਮਜ਼ਦੂਰੀ ਕਰਦਾ, ਦਿਹਾੜੀ ਕਰਦਾ। ਉੱਥੇ ਇੱਕ ਵਧੀਆ ਕਲਾਕਾਰ ਵੀ ਆ, ਵਧੀਆ ਸਿੰਗਰ ਵੀ ਆ, ਇੱਕ ਵਧੀਆ ਗਾਇਕ ਵੀ ਆ ਅਤੇ ਖੁਦ ਗੀਤ ਲਿਖਦਾ, ਖੁਦ ਹੀ ਗੀਤ ਗਾਉਂਦਾ ਵਾ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਜਦੋਂ ਤੁਸੀਂ ਅਜਿਹੇ ਲੋਕਾਂ ਨੂੰ ਸਪੋਰਟ ਕਰਦੇ ਹੋ, ਸਾਥ ਦਿੰਦੇ ਹੋ, ਜਿਹਨੂੰ ਸੁਰ ਤਾਲ ਦਾ ਨਹੀਂ ਪਤਾ ਹੁੰਦਾ, ਪਰ ਇਸ ਨੌਜਵਾਨ ਦਾ ਸਾਥ ਦਿਓ। ਘਰ ਦੀ ਗਰੀਬੀ ਕਰਕੇ ਜਿਹੜਾ ਨੌਜਵਾਨ ਅੱਗੇ ਆ ਅੱਗੇ ਆ ਸਕਦਾ, ਇਸ ਕਰਕੇ ਵੱਧ ਚੜ੍ਹ ਕੇ ਇਹਦਾ ਸਾਥ ਦਿਓ ਤਾਂ ਕਿ ਇੱਕ ਵਧੀਆ ਕਲਾਕਾਰ, ਇੱਕ ਸਿੰਗਰ ਜਿਹੜਾ ਉਹ ਬਣ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ।